ਕਾਜ਼ਾਤਰin ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਗੁਲੰਦਬਾਦ ਟੀਵੀ ਨਿਊਜ਼ ਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ ਪਟੰਡਾ ਦੇ ਵਿੱਚ ਦਿਨ ਦਿਹਾੜੇ ਪੈਟਰੋਲ ਪੰਪ ਦੇ ਕਰਿੰਦੇ ਤੋਂ ਲੱਖਾਂ ਰੁਪਏ ਨਾਲ ਭਰਿਆ ਹੋਇਆ ਬੈਗ ਖੋ ਕੇ ਲੁਟੇਰੇ ਹੋਏ ਫਰਾਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਿਆਖਟ ਨਸਰਦਾ ਜਾਇਜ਼ਾ ਤੇ ਕੀਤੀ ਜਾ ਰਹੀ ਜਾਂਚ ਪੜਤਾਲ ਜਾਣਕਾਰੀ ਮੁਤਾਬਕ ਜੱਸੀ ਤੋਂ ਜੋਧਪੁਰ ਵੱਲ ਜਾਂਦੇ ਰਾਹ ਦੇ ਉੱਪਰ ਪੈਟਰੋਲ ਪੰਪ ਦਾ ਕਰੰਦਾ ਇੱਕ ਪੰਪ ਤੋਂ ਦੂਜੇ ਪੰਪ ਦਾ ਕੈਸ਼ ਲੈ ਕੇ ਜਦੋਂ ਜਾ ਰਿਹਾ ਸੀ ਤਾਂ ਕਰੀਬ 5 ਨੌਜਵਾਨ ਜਿਨ੍ਹਾਂ ਦੇ ਮੂੰਹਾਂ ਦੀ ਲਪੇਟੇ ਹੋਏ ਸਨ ਉਸਤੇ ਹਮਲਾ ਕਰਕੇ ਉਸ ਤੋਂ ਪੈਸਿਆਂ ਨਾਲ ਭਰਿਆ ਹੋਇਆ ਬੈਗ ਖੋ ਕੇ ਫਰਾਰ ਹੋ ਗਏ ਘਟਨਾ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਪਾਰਟੀ ਅਤੇ ਪੁਲਿਸ ਦੇ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਸਥਲ ਦਾ ਜਾਇਜ਼ਾ ਲਿਆ ਗਿਆ ਅਤੇ ਪੀੜਤ ਦੇ ਬਿਆਨ ਆਦੀ ਵੀ ਦਰਜ ਕੀਤੇ ਜਾ ਰਹੇ ਹਨ ਅਤੇ ਪੁਲਿਸ ਦੇ ਵੱਲੋਂ ਜਲਦ ਦੋਸ਼ੀਆਂ ਨੂੰ ਫੜਨ ਦਾ ਦਾਵਾ ਕੀਤਾ ਜਾ ਰਿਹਾ ਹੈ ਦੂਜੇ ਪਾਸੇ ਦਿਨ ਦਿਹਾੜੇ ਰਾਹ ਚੱਲਦੇ ਹੋਈ ਇਸ ਘਟਨਾ ਦੇ ਨਾਲ ਲੋਕ ਵੀ ਸੋਚ ਦੇ ਵਿੱਚ ਹਨ ਕਿ ਉਹ ਚੋਰਾਂ ਦੇ ਹੌਸਲੇ ਕਿੰਨੇ ਉੱਚੇ ਹਨ ਮੇਰਾ ਨਾਮ ਤਲਜਿੰਦਰ ਸਿੰਘ ਜੀ ਕੀ ਹੋਇਆ ਜੀ ਮੈਂ ਜodhpur ਵਾਲੇ ਪੰਪ ਤੋਂ ਆ ਰਿਹਾ ਸੀ ਜੀ ਇੱਥੇ ਜੱਸੀ ਤੋਂ ਜੋਧਪੁਰ ਨੂੰ ਜਿਹੜਾ ਰਸਤਾ ਹੈ ਇਸ ਰਸਤੇ ਤੇ ਮਤਲਬ ਲੁੱਟੇਰੇ ਪੈ ਗਏ ਜੀ ਪੰਜ ਬੰਦੇ ਸੀ ਅੰਜਾਂ ਕੋਲੇ ਕਿਸੇ ਕੋਲੇ ਇੱਕ ਕੋਲੇ ਰਾਡ ਸੀ ਬਾਕੀਆਂ ਕੋਲੇ ਕਾਪੇ ਸੀ ਉਹ ਵੀ ਬੈਗ ਉਹ ਲੈ ਗਏ ਜੀ ਖੋ ਕੇ ਮੈਂ ਮਸਾ ਭੱਜ ਕੇ ਜੰਮ ਚਾਹੀਏ ਕਿੰਨੇ ਪੈਸੇ ਸੀ 1.5 ਲੱਖ ਰੁਪਏ ਸੀ ਕਿਹੜੇ ਬੈਂਕ ਤੇ ਕਰ ਰਹੇ ਸੀ ਮੈਂ ਬੈਂਕ ਚ ਕੰਮ ਨਹੀਂ ਕਰਦਾ ਮੈਂ ਪੰਪਾ ਤੇ ਕੰਮ ਕਰਦਾ ਕੰਪਾ ਦਾ ਕਿਸੀ ਹੈ ਜਾਨਦੇ ਸੀ ਬਲੇ ਕੋਈ ਨਹੀਂ ਮੈਂ ਜਾਨਦਾ ਨਹੀਂ ਕੀ ਕੁਸੀ ਗੱਟ ਇਸ ਤੇ ਆਇ ਕਿਸ ਤੋਂ ਸੀ ਮੋਟਰਸਾਈਕਲ ਤੇ ਸੀਗੇ ਜੀ ਪੰਜ ਬੰਦੇ ਸੀ ਪੰਜਾਂ ਦੇ ਮੂੰਹ ਬੰਨੇ ਹੋਏ ਸੀ ਕਿਸੇ ਦੀ ਕੋਈ ਪਛਾਣ ਨਹੀਂ ਪੈਸੇ ਮੈਂ ਮਤਲਬ ਉਧਰ ਆਪਣੇ ਆਫਿਸ ਤੋਂ ਦੂਸਰੇ ਪੁਮਪ ਤੇ ਜਾ ਰਿਹਾ ਸੀ ਸਾਡੇ ਹਣਾ ਸਦਰ ਦੇ ਵਿੱਚ ਘਟਨਾ ਹੋਈ ਸੀ ਲੁੱਟ ਦੀ ਇਹਦੇ ਸਭ ਦੀ ਕੰਟਰੋਲ ਰੂਮ ਤੇ ਤਲਾਸ਼ੀ ਸੀ ਜੇ ਤੇ ਮੈਂ ਡੀਐਸਪੀ ਡੀ ਡੀਐਸਪੀ ਸਦਰ ਬਠਿੰਡਾ ਮੈਡਮ ਹਿੰਨਾ ਜੀ ਵੀ ਆ ਗਏ ਸੀਗੇ ਕੋਰ ਟੀਮਾਂ ਵੀ ਸਾਡੀ ਸੀ ਹੀ ਦੀਆਂ ਗਈਆਂ ਮੌਕੇ ਤੇ ਜਿਸ ਬੰਦੇ ਨਾਲ ਖੂਹਈਆ ਤਿਲਜਿੰਦਰ ਸਿੰਘ ਜੋ ਲੈਂਸ ਯੂ ਪੰਪ ਤੇ ਲੱਗੇ ਉਹ ਵੀ ਸਾਨੂੰ ਮਿਲ ਗਿਆ ਪੰਜ ਬੰਦੇ ਸੀਗੇ ਜੋ ਹੁਣ ਤੱਕ ਦੀ ਤਫਤੀਸ਼ ਸਪਸ਼ਟ ਹੋਇਆ ਵਾ ਦੋ ਇੱਕ ਗਰੁੱਪ ਚ ਖੜੇ ਸੀ ਤਿੰਨ ਇੱਕ ਗਰੁੱਪ ਚ ਖੜੇ ਸੀਗੇ ਇਹਦੇ ਕੋਲ ਕੈਸ਼ ਵਾਲਾ ਬੈਂਕ ਸੀਗਾ ਜਿੱਚੇ ਕਰੀਬ 5 ਲੱਖ ਰੁਪਈਆ ਕਹਿ ਰਿਆ ਸੀਗਾ ਲੁੱਟ ਕੇ ਲੈ ਗਏ ਜਿਹੜੇ ਦੋਸਿਆਂ ਕੋਲੇ ਇੱਕ ਲੋਹਾ ਪੈਪ ਰਾੜ ਸੀਗਾ ਤੇ ਇੱਕ ਕਣ ਕਹਿ ਰਿਆ ਇਹ ਜਿਹੜਾ ਇਹ ਤੇ ਮਾਰਿਆ ਤੇ ਮੋਟਰਸਾਈਕਲ ਦਾ ਫਰੰਟ ਵਾਲਾ ਜਿਹੜਾ ਹੁੰਦਾ ਸ਼ੀਸ਼ਾ ਟੁੱਟਿਆ ਵਾ ਫੈਰਿੰਗ ਵਾਲੀ ਕੋਈ ਘਟਨਾ ਨਹੀਂ ਹੋਈ ਐ ਤਰਿੰਦਰ ਸਿੰਘ ਮਦਈ ਸਾਡਾ ਮੌਕੇ ਤੇ ਖੜਾ ਤੇ ਹੋਰ ਵੀ ਜਿਹੜੇ ਨੇੜੇ-ਤੇੜੇ ਖੇਤਾਂ 'ਚ ਕੰਮ ਕਰਨ ਵਾਲੇ ਆ ਉਹ ਵੀ ਛੜੇ ਖੜੇ ਆ ਗੋਲੀ ਗਾਲੀ ਗਾਲੀ ਕੋਈ ਨਹੀਂ ਕੋਈ ਗੱਲਬਾਤ ਨਹੀਂ ਹੈਗੀ ਕੀ ਉਮੀਦ ਕਰਦੇ ਹੋ ਕਦ ਤੱਕ ਟ੍ਰੇਸ ਜੀ ਇਹਨੂੰ ਅਸੀਂ ਜਲਦੀ ਕਰ ਲਾਂਗੇ ਟ੍ਰੇਸ ਜੀ ਜਿੰਨੀ ਜਲਦੀ ਹੋ ਸਕੇ ਉਤੋਂ ਜਲਦੀ ਜਲਦੀ ਕਰਾਂਗੇ ਇੱਕ ਬੰਦੀ ਇੱਕ ਸਵਾਰਦਾਸ ਨੂੰ ਅੰਜਾਮ ਦੇ ਨਾਲ ਹੁਣ ਤੱਕ ਦੀ ਤਫਤੀਸ਼ ਚ ਪੰਜ ਬੰਦੇ ਆਏ ਜੀ ਹਾਂ ਪੰਜ ਬੰਦੇ ਆਏ ਨੇ ਤੇ ਉਹ ਅਸੀਂ ਕਲੀਅਰ ਕਰ ਲਾਂਗੇ ਜਲਦੀ ਕਿੰਨਾ ਮਾਊਥ ਤੇ ਕਿੱਥੇ ਲੈ ਕੇ ਜਾ ਰਹੀ ਸਾਰੇ ਇਹ 5 ਲੱਖ ਰੁਪਇਆ ਸੀਗੇ ਦੋ ਪٹرول ਪੰਪ ਨੇ ਇੱਕ ਪੰਪ ਤੇ ਦੂਜੇ ਪੰਪ ਤੇ ਜਾ ਰਿਹਾ ਸੀਗਾ ਫਟਕਣ ਤੋਂ ਪਹਿਲੇ ਇਹ ਵਰਦਤ ਹੋਈ ਹੈ